ਭਾਜੀ, ਕੀ ਗੱਲ, ਗੱਡੀ 'ਚ ਸੁੱਤੇ ਹੋਏ ਹੋ?
ਹੋਰ ਯਾਰ, ਕੀ ਕਰੀਏ ਭਰਾ, ਦੇ ਲਾਈਟ ਨਹੀਂ।
ਭਾਜੀ, ਉਹ ਪਿੱਛੇ ਵੀ ਗੱਡੀ 'ਚ ਪਰਿਵਾਰ ਸੁੱਤਾ ਪਿਆ, ਤੁਸੀਂ ਵੀ ਗੱਡੀ 'ਚ ਪਰਿਵਾਰ ਜੀ।
ਭਾਜੀ, ਲਾਈਟ ਨਹੀਂ ਦੇ ਰਹੀ ਸਰਕਾਰ। ਲਾਈਟ ਤਾਂ ਆ ਹੀ ਨਹੀਂ ਰਹੀ।
ਇੱਕ ਪਾਸੇ ਤਪਦੀ ਗਰਮੀ, ਉੱਪਰੋਂ ਬਿਜਲੀ ਦੇ ਲੰਬੇ ਲੰਬੇ ਕੱਟ। ਲੁਧਿਆਣੇ ਦੇ ਸੰਧੂ ਨਗਰ ਦੇ ਲੋਕ ਆਪਣੀਆਂ ਕਾਰਾਂ 'ਚ ਸੌਣ ਨੂੰ ਮਜਬੂਰ। ਲੋਕਾਂ ਦਾ ਕਹਿਣਾ ਹੈ ਕਿ ਸੰਧੂ ਨਗਰ 'ਚ ਬਿਜਲੀ ਦੇ ਲੰਬੇ ਲੰਬੇ ਕੱਟ ਲੱਗਣਾ ਆਮ ਗੱਲ ਹੈ, ਪਰ ਬੀਤੀ ਸ਼ਾਮ ਨੂੰ ਬੰਦ ਹੋਈ ਬਿਜਲੀ ਹਾਲੇ ਤੱਕ ਨਹੀਂ ਆਈ। ਇਸ ਮੌਕੇ ਲੋਕਾਂ ਦਾ ਆਰੋਪ ਸੀ ਕਿ ਨਾ ਤਾਂ ਪੀਐਸਪੀਸੀਐਲ ਦਾ ਹੈਲਪਲਾਈਨ ਨੰਬਰ 1912 ਕੰਮ ਕਰ ਰਿਹਾ ਤੇ ਨਾ ਹੀ ਇਸ ਦੇ ਅਫਸਰ ਲੋਕਾਂ ਦੀਆਂ ਸਮੱਸਿਆਵਾਂ ਸੁਣਨ ਨੂੰ ਤਰਜੀਹ ਦੇ ਰਹੇ ਨੇ। ਇਸ ਤੱਕ ਕਿ ਉਹ ਲੋਕਾਂ ਦੇ ਫੋਨ ਵੀ ਨਹੀਂ ਚੁੱਕਦੇ। ਹਾਲਾਤ ਇੰਨੇ ਮਾੜੇ ਨੇ ਕਿ ਨਾ ਤਾਂ ਘਰਾਂ 'ਚ ਲਾਈਟ ਹੈ, ਨਾ ਹੀ ਪਾਣੀ, ਤੇ ਉਹ ਮੁਸ਼ਕਲ ਨਾਲ ਗੁਜ਼ਾਰਾ ਕਰ ਰਹੇ ਨੇ। ਆਓ ਸੁਣਦੇ ਹਾਂ ਇਹਨਾਂ ਲੋਕਾਂ ਦਾ ਕੀ ਹੈ ਕਹਿਣਾ। City home news ਲਈ ਅਮਿਤ ਥਾਪਰ ਦੀ ਰਿਪੋਰਟ।
ਭਾਜੀ, ਹੁਸਨ ਨਾਮ ਹੈ ਜੀ।
ਜੀ, ਕਿਹੜੀ ਜਗ੍ਹਾ ਇਹ ਹੈ?
ਆ ਸੰਧੂ ਨਗਰ, ਸੰਧੂ ਨਗਰ ਹੈ ਭਾਜੀ।
ਜੀ ਭਾਜੀ, ਉਹ ਪਿੱਛੇ ਵੀ ਗੱਡੀ 'ਚ ਪਰਿਵਾਰ ਸੁੱਤਾ ਪਿਆ, ਤੁਸੀਂ ਵੀ ਗੱਡੀ 'ਚ ਪਰਿਵਾਰ ਜੀ।
ਭਾਜੀ, ਲਾਈਟ ਨਹੀਂ ਦੇ ਰਹੀ ਸਰਕਾਰ। ਲਾਈਟ ਤਾਂ ਆ ਹੀ ਨਹੀਂ ਰਹੀ।
ਕਿੰਨੇ ਕੁ ਦਿਨਾਂ ਤੋਂ ਪਰੇਸ਼ਾਨ ਹੋ ਰਹੇ ਹੋ?
ਬਹੁਤ ਦਿਨ ਹੋ ਗਏ, 10 ਦਿਨ ਹੋ ਗਏ, ਲਾਈਟ ਹੀ ਨਹੀਂ ਆ ਰਹੀ।
ਲਾਈਟ ਨਹੀਂ ਆ ਰਹੀ?
ਨਾ, ਰਾਤ ਦਾ ਆ ਮਜਬੂਰੀ ਸੋ ਗੱਡੀ 'ਚ।
ਤੇ ਮਜਬੂਰੀ 'ਚ ਗੱਡੀ 'ਚ ਸੋ ਰਹੇ ਹੋ? ਤੇ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਵੀ ਲਾਈਟ ਦਿਓ ਸਾਨੂੰ, ਬਹੁਤ ਪਰੇਸ਼ਾਨ ਹੋ ਰਿਹਾ।
ਭਾਜੀ, ਕੀ ਨਾਮ ਆ ਜੀ?
ਰਾਮਪਾਲ ਬਾਲੀ।
ਇਹ ਕਿਹੜੀ ਜਗ੍ਹਾ ਵਾ ਸਰ?
ਇਹ ਸੰਧੂ ਨਗਰ ਜੀ।
ਕੀ ਗੱਲ, ਗੱਡੀ 'ਚ ਸੁੱਤੇ ਪਿਆ ਸਾਰਾ ਪਰਿਵਾਰ, ਕੀ ਗੱਲ ਹੈ?
ਲਾਈਟ ਹੀ ਹੈ ਨਹੀਂ ਸਰ।
ਕਦੋਂ ਦੀ ਲਾਈਟ ਹੈ ਨਹੀਂ?
ਕੱਲ੍ਹ ਸ਼ਾਮ ਦੀ।
ਕੱਲ੍ਹ ਸ਼ਾਮ ਦੀ। ਇਹ ਕੱਲ੍ਹ ਦੀ ਹੋਈ ਹੈ ਕਿ ਡੇਲੀ ਦੀ ਪੋਜੀਸ਼ਨ ਇਹੀ ਹੈ?
ਇਹ ਡੇਲੀ ਦੀ ਪੋਜੀਸ਼ਨ ਇਹੀ ਹੈ, ਇੱਕ ਅੱਧਾ ਦਿਨ ਹੀ ਆਉਂਦੀ ਹੈ ਲਾਈਟ।
ਜੀ।
ਬਾਕੀ ਸਾਰਾ ਦਿਨ ਕੱਟ ਹੀ ਰਹਿੰਦੇ ਇੱਥੇ।
ਜੀ, ਤੇ ਫਿਰ ਮਜਬੂਰੀ 'ਚ ਗੱਡੀ 'ਚ ਸੌਣਾ ਪੈਂਦਾ?
ਕੀ ਕਰੀਏ ਜਨਾਬ, ਹੁਣ ਬੱਚੇ ਵੀ ਨਹੀਂ ਸੌਂਦੇ, ਫਿਰ ਗਰਮੀ ਇੰਨੀ ਹੈ।
ਜੀ। ਤੇ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਹੋ?
ਗੱਡੀ 'ਚ ਹੀ ਸੌਣਾ ਪੈਂਦਾ। ਸਰਕਾਰ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਲਾਈਟ ਪੂਰਤੀ ਕੀਤੀ ਜਾਵੇ।
ਜੀ।
ਕੋਈ ਖੱਜਲ ਖਰਾਬ ਨਾ ਹੋਵੇ, ਪਾਣੀ ਬਿਜਲੀ ਆਵੇ, ਬਸ ਇਹੀ ਹੁੰਦਾ ਉਹ।
ਤੇ ਦਿੱਕਤ ਆ ਰਹੀ ਹੈ ਵੱਡੀ?
ਬਹੁਤ ਬਹੁਤ ਵੱਡੀ ਦਿੱਕਤ ਆਈ, ਹੁਣ ਸਾਰੀ ਰਾਤ ਦੇ ਸੁੱਤੇ ਆ ਤੇਲ ਬਾਲ ਕੇ।
ਹੋਰ ਵੀ ਗੱਡੀਆਂ 'ਚ ਲੋਕੀ ਸੁੱਤੇ, ਸਾਰਿਆਂ ਨੂੰ ਇਹ ਦਿੱਕਤ ਆ ਰਹੀ ਹੈ ਇਸੇ ਕਰਕੇ?
ਉਹੀ ਹੈ ਨਾ, ਫਿਰ ਗਰਮੀ ਬਹੁਤ ਪੈ ਰਹੀ ਹੈ।
ਹਾਂ, ਬਿਮਾਰ ਵੀ ਹੋ ਸਕਦੇ।
ਬਿਮਾਰ ਵੀ ਹੁੰਦੇ ਬੱਚੇ, ਤਾਂ ਫਿਰ ਇਸ ਕਰਕੇ।
ਪਿੱਛੇ ਬੱਚੇ ਵੀ ਹੈ?
ਬੱਚੇ ਹੈਗੇ ਪਿੱਛੇ।
ਸ਼ੀਸ਼ਾ ਖੋਲਿਓ ਮਾੜਾ ਜਿਹਾ ਸਰ।
ਕਾਕੇ ਖੋਲ ਪੁੱਤ।
ਬੇਟਾ, ਕੀ ਨਾਮ ਹੈ?
यश बाली।
ਇਹ ਕੀ ਗੱਲ, ਤੁਸੀਂ ਗੱਡੀ 'ਚ ਸੁੱਤੇ ਹੋਏ ਹੋ?
लाइट ही नहीं है 2 दिन से।
ਕੀ ਦਿੱਕਤ ਕੀ ਹੈ, ਪਰੇਸ਼ਾਨੀ ਕੋਈ? ਇੱਥੇ ਦੇ ਐਮਐਲਏ ਜਾਂ ਕੌਂਸਲਰ ਨਾਲ ਗੱਲ ਹੋਈ ਤੁਹਾਡੀ?
नहीं।
ਤੇ ਤੁਸੀਂ ਕੋਈ ਸ਼ਿਕਾਇਤ ਕੀਤੀ?
हाँ जी, मतलब जो यहाँ का बिजली कंप्लेंट नंबर है ना 1912, वो उठाते नहीं है फ़ोन, कभी भी कर लो नहीं उठाते।
जी। तो दिक्कत आती है सर रात को भी?
हाँ जी, हाँ जी।
तो सरकार को क्या कहना चाहते हो?
यही कि लाइट आए, बट आती नहीं है।
ਜਿਸ ਵਿਅਕਤੀ ਨਾਲ ਸੰਪਰਕ ਕਰਨ ਦੀ ਤੁਸੀਂ ਕੋਸ਼ਿਸ਼ ਕਰ ਰਹੇ ਹੋ, ਉਹ ਇਸ ਵੇਲੇ ਤੁਹਾਡੀ ਕਾਲ ਲੈਣ ਲਈ ਅਸਮਰਥ ਹੈ। ਕਿਰਪਾ ਕਰਕੇ ਬਾਅਦ ਵਿੱਚ ਦੁਬਾਰਾ ਕੋਸ਼ਿਸ਼ ਕਰੋ। ਆਪ ਜਿਸ